ਰਾਗ ਮਲਾਰ ਮਹੱਲਾ ਪੰਜਵਾਂ ਚੌਪਦੀ ਘਰ ਦੂਜਾ ਇੱਕ ਓ ਔੰਕਾਰ ਸਤਿਗੁਰ ਪ੍ਰਸਾਦ ਗੁਰਮੁਖ ਦੀਸੈ ਬ੍ਰਹਮ ਪ੍ਰਸਾਰ ਗੁਰਮੁਖ ਤ੍ਰੈ ਗੁਣੀਆਂ ਬਿਸਥਾਰ ਗੁਰਮਖ ਨਾਦ ਬੇਦ ਬੀਚਾਰ ਬਿਨ ਗੁਰ ਪੂਰੇ ਕੋਰ ਅੰਧਾਰ ਮੇਰੇ ਮਨ ਗੁਰ ਗੁਰ ਕਰਤ ਸਦਾ ਸੁਖ ਪਾਈਐ ਗੋਰੀਏ ਪਦੇ ਸਹਾਰੇ ਹਿਰਦੈ ਵਸਿਉ ਸਾਸ ਗਰਾਸ ਆਪਣਾ ਖਸਮ ਧਾਈਐ ਰਹਾਉ ਗੁਰ ਕੇ ਚਰਨ ਵਿਟੋ ਬਲ ਜਾਉ ਗੁਰ ਕੇ ਗੁਣ ਅਨ ਦਿਨ ਨਿਤ ਗਾਉ ਗੁਰ ਕੀ ਧੂੜ ਕਰਉ ਇਸ਼ਨਾਨ ਸਾਚੀ ਦਰਗਾਹ ਪਾਈਐ ਮਾਨ ਗੁਰ ਬੋਹਿਥ ਭਵ ਜਲ ਤਾਰਨ ਹਾਰ ਗੁਰ ਭੇਟਿਆ ਨਾ ਹੋਈ ਜੋਨ ਅਵਤਾਰ ਗੁਰ ਕੀ ਸੇਵਾ ਸੋ ਜਨ ਪਾਏ ਜਾ ਕੋ ਕਰਮ ਲਿਖਿਆ ਧੁਰ ਆਈ ਗੁਰ ਮੇਰੀ ਜੀਵਨ ਗੁਰ ਆਧਾਰ ਗੁਰ ਮੇਰੀ ਵਰਤਨ ਗੁਰ ਪਰਵਾਰ ਗੁਰ ਮੇਰਾ ਖਸਮ ਸਤ ਗੁਰ ਸਰਨਾਏ ਨਾਨਕ ਗੁਰ ਪਾਰ ਬ੍ਰਹਮ ਜਾ ਕੀ ਕੀਮ ਨਾ ਪਾਈ ਮਲਾਰ ਮਹੱਲਾ 5 ਗੁਰ ਕੇ ਚਰਨ ਹਿਰਦੈ ਵਸਾਈ ਕਰ ਕਿਰਪਾ ਪ੍ਰਭ ਆਪ ਮਲਾਈ ਆਪਣੇ ਸੇਵਕ ਕੋ ਲੈ ਪ੍ਰਭ ਲਾਏ ਤਾਂ ਕੀ ਕੀਮਤ ਕਹੀ ਨਾ ਜਾਏ ਕਰ ਕਿਰਪਾ ਪੂਰਨ ਸੁਖ ਦਾਤੇ ਤੁਮਰੀ ਕਿਰਪਾ ਤੇ ਤੂੰ ਚਿਤ ਆਵਹਿ ਆਠ ਪਹਿਰ ਤੇਰਾ ਰੰਗ ਰਾਤੀ ਰਹਾਉ ਗਾਵਣ ਸੁਨਣ ਸਭ ਤੇਰਾ ਭਾਣਾ ਹੁਕਮ ਬੂਝੈ ਸੋ ਸਾਚ ਸੁਮਾਣਾ ਜਪ ਜਪ ਜੀਵਹਿ ਤੇਰਾ ਨਾਮ ਤੁਜ ਬਿਨ ਦੂਜਾ ਨਹੀਂ ਥਾਉ ਦੁਖ ਸੁਖ ਕਰਤੇ ਹੁਕਮ ਰਜਾਏ ਭਾਣੈ ਬਖਸ਼ ਭਾਣੈ ਦੀ ਸਜਾਏ ਦੋਹਾ ਸ੍ਰੀ ਆਕਾ ਕਰਤਾ ਆਪ ਕੁਰਬਾਨ ਜਾਈ ਤੇਰੇ ਪਰਤਾਪ ਤੇਰੀ ਕੀਮਤ ਤੂੰ ਹੈ ਜਾਣਹਿ ਤੂੰ ਆਪੇ ਬੂਝਹਿ ਸੁਣ ਆਪ ਬਖਾਨਹਿ ਸਹੀ ਭਗਤ ਜੋ ਤੁਧ ਭਾਣੀ ਨਾਨਕ ਤਿਨ ਕੈ ਸਦ ਕੁਰਬਾਨੀ ਮਲਾਰ ਮਹੱਲਾ ਪੰਜਵਾਂ ਪਰਮੇਸ਼ਰ ਹੋ ਆ ਦਿਆਲ ਮੇਗ ਵਰਸੈ ਅੰਮ੍ਰਿਤ ਧਾਰ ਸਗਲੇ ਜੀ ਜੰਤ ਤ੍ਰਿਪਤਾਸੀ ਕਾਰ ਜਿ ਆਏ ਪੂਰੇ ਰਾਸਤੇ ਸਦਾ ਸਦਾ ਮਨ ਨਾਮ ਸੰਭਾਲ ਗੁਰ ਪੂਰੇ ਕੀ ਸੇਵਾ ਪਾਇਆ ਐਤੈ ਉਤੈ ਨਿਭੈ ਨਾਲ ਰਹਾਉ ਦੁਖ ਭੰਨਾ ਭੈ ਭੰਜਨ ਹਾਰ ਆਪਣਿਆਂ ਜੀਆਂ ਕੀ ਕੀਤੀ ਸਾਰ ਰਾਖਨ ਹਾਰ ਸਦਾ ਮਿਹਰਵਾਨ ਸਦਾ ਸਦਾ ਜਾਈਏ ਕੁਰਬਾਨ ਕਾਲ ਗਵਾਇਆ ਕਰਤੈ ਆਪ ਸਦਾ ਸਦਾ ਮਨ ਕਿਸ ਨੂੰ ਜਾਪ ਦ੍ਰਿਸ਼ਟ ਧਾਰ ਰਾਖੇ ਸਭ ਜੰਤ ਗੁਣ ਗਾਵੋ ਨਿਤ ਨਿਤ ਭਗਵੰਤ ਏਕੋ ਕਰਤਾ ਆਪੇ ਆਪ ਹਰ ਕੇ ਭਗਤ ਜਾਣੇ ਪ੍ਰਤਾਪ ਨਾਮੈ ਕੀ ਪੈਜ ਰਖਦਾ ਆਇਆ ਨਾਨਕ ਬੋਲੇ ਤਿਸ ਕਾ ਬੁਲਾਇਆ ਮਲਾਰ ਮੁਹੱਲਾ ਪੰਜਵਾ ਗੁਰ ਸਰਨ ਆਈ ਸਗਲ ਨਿਦਾਨ ਸਾਚੀ ਦਰਗਾਹ ਪਾਈਐ ਮਾਨ ਬ੍ਰਹਮ ਭਉ ਦੂਖ ਦਰਦ ਸਭ ਜਾਇ ਸਾਧ ਸੰਗ ਸਦਾ ਹਰ ਗੁਣ ਗਾਏ ਮਨ ਮੇਰੇ ਗੁਰ ਪੂਰਾ ਸਲਾਹੇ ਨਾਮ ਨਿਧਾਨ ਜਪੋ ਦਿਨ ਰਾਤੀ ਮਨ ਚਿੰਦੇ ਫਲ ਪਾਏ ਰਹਾਉ ਸਤਿਗੁਰ ਜੀ ਵੜੇ ਅਵਰ ਨਾ ਕੋਈ ਗੁਰ ਪਾਰ ਬ੍ਰਹਮ ਪਰਮੇਸ਼ਰ ਸੋਈ ਜਨਮ ਮਰਨ ਦੂਖ ਤੇ ਰਾਖੈ ਮਾਇਆ ਵਿਖ ਫਿਰ ਬਹੁੜ ਨਾ ਚਾਖੈ ਗੁਰ ਕੀ ਮਹਿਮਾ ਕਥਨ ਨਾ ਜਾਈ ਗੁਰ ਪਰਮੇਸ਼ਰ ਸਾਚੈ ਨਾਹੀ ਸਤ ਸੰਜਮ ਕਰਨੀ ਸਭ ਸਾਚੀ ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ ਗੁਰ ਪੂਰਾ ਪਾਈਐ ਵਡ ਭਾਗ ਕਾਮ ਕ੍ਰੋਧ ਲੋਭ ਮਨ ਤੇ ਤਿਆਗ ਕਰ ਕਿਰਪਾ ਗੁਰ ਚਰਨ ਨਿਵਾਸ ਨਾਨਕ ਕੀ ਪ੍ਰਭ ਸਾਚੇ ਅਰਦਾਸ ਰਾਗ ਮਲਾਰ ਮਹੱਲਾ ਪੰਜਵਾਂ ਪੜਤਾਲ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਗੁਰਮਨਾਰ ਪ੍ਰਿਆ ਦਿਆਰ ਸਿਉ ਰੰਗ ਕੀਆ ਕੀਨੋ ਰੀ ਸਗਲ ਸ਼ਿੰਗਾਰ ਤਜਿਓ ਰੀ ਸਗਲ ਬਿਕਾਰ ਤਾਬ ਤੋ ਅਸਥਰਥੀਆ ਰਹਾਉ ਐਸੇ ਰੇ ਮਨ ਪਾਇ ਕੈ ਆਪ ਗੁਆਇ ਕੈ ਕਰ ਸਾਧਨ ਸਿਉ ਸੰਗ ਬਾਜੇ ਬਜਹਿ ਮਿਰਦੰਗ ਅਨਾਹਦ ਕੋਕਲਰੀ ਰਾਮ ਨਾਮ ਗੋਲੇ ਮਦਰ ਬੈਨ ਅਤ ਸੁਹੀਆ ਐਸੀ ਤੇਰੇ ਦਰਸ਼ਨ ਕੀ ਸੋਭਾ ਹਤ ਅਪਾਰ ਪ੍ਰਿਆ ਅਮੋਗ ਤੈਸੇ ਹੀ ਸੰਗ ਸੰਤ ਬਨੇ ਭਵ ਉਤਾਰ ਨਾਮ ਭਨੇ राम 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 माल मन फेरते हर संग संगिया जन नानक प्रियो प्रीतम थिया मलार मोहल्ला पंजवा मान कन है प्रम है बने उमक तरस चालै रब मिलबे की चाहा रहाऊ त्रय गुण माई मोहे आई कहौ बेदन काहे आन उपाव सगिर कीए नह दुख सा कहलाहि ਆਜ ਸਰਨ ਸਾਧੂ ਨਾਨਕਾ ਮਿਲ ਗੁਣ ਗੋਬਿੰਦ ਹੈ ਗਾਹੀ ਮਲਾਰ ਮੋਹੱਲਾ ਪੰਜਵਾਂ ਪ੍ਰਿਆ ਕੀ ਸੋਭ ਸਹਾਮਨੀ ਨੀਕੀ ਹਾ ਹਾ ਹੂ ਹੂ ਗੰਦਰਬ ਅਪਸਰਾ ਆਨੰਦ ਮੰਗਲ ਰਸ ਗਾਵਨੀ ਨੀਕੀ ਰਹਾਉ ਤੁਨਤ ਲਲਤ ਗੁਣਗਿਆ ਅਨਕ ਭਾਂਤ ਬਹੁ ਬਿਦ ਰੂਪ ਦਿਖਾਵਨੀ ਨੀਕੀ ਗਿਰਤਾਰ ਤਲਪ ਜਲ ਭਵਨ ਭਰਪੁਰ ਕਟ ਕਟ ਲਾਲਨ ਸ਼ਾਮਨੀ ਨੀਕੀ ਸਾਧ ਸੰਗ ਰਾਮਈਆ ਰਸ ਪਾਇਉ ਨਾਨਕ ਜਾਂ ਕਹਿ ਭਾਵਨੀ ਨੀਕੀ ਮਲਾਰ ਮਹੱਲਾ ਪੰਜਵਾ ਗੁਰਪ੍ਰੀਤ ਪਿਆਰੇ ਚਰਨ ਕਮਲ ਰਿਧੇ ਅੰਤਰ ਧਾਰੇ ਰਹਾਉ ਦਰਸ ਸਫਲਿਓ ਦਰਸ ਪੇਖਿਓ ਗਏ ਕਿਲ ਬਿਖ ਗਏ ਮਨ ਨਿਰਮਲ ਉਜਿਆਰੇ ਬਿਸਮ ਬਿਸਮੈ ਬਿਸਮ ਭਈ ਅਗ ਕੋਟ ਹਰਤੇ ਨਾਮ ਲਈ ਗੁਰ ਚਰਨ ਮਸਤਕ ਡਾਰ ਪਹੀ ਪ੍ਰਭ ਏਕ ਤੂੰ ਹੀ ਏਕ ਤੂੰ ਹੀ ਭਗਤ ਟੇਕ ਤੁਹਾਰੀ ਜਨ ਨਾਨਕ ਸਰਨ ਦੁਆਰੀ ਮਲਾਰ ਮਹੱਲਾ ਪੰਜਵਾਂ ਵਰਸ ਸਰਸ ਆਗਿਆ ਹੋ へ ਆਨੰਦ ਸਗਲ ਭਾਗ ਰਹਾਉ ਸੰਤ ਸੰਗੇ ਮਨ ਪਰਫੜੈ ਮਿਲ ਮੇਗ ਧਰ ਸੁਹਾਗ ਕਨ ਘੋਰ ਪ੍ਰੀਤ ਮੋਰਾ ਚਿਤ ਚਾਤਰਕ ਬੂਦਿ ਔਰ ਐਸੋ ਹਰ ਸੰਗੇ ਮਨ ਮੋਹ ਤਿਆਗ ਮਾਇਆ ਧੂ ਮਿਲ ਸੰਤ ਨਾਨਕ ਜਾਗਿਆ ਮਲਾਰ ਮਹੱਲਾ ਪੰਜਵਾਂ ਗੁਣ ਗੋਪਾਲ ਗਾਉ ਨੀਤ ਰਾਮ ਨਾਮ ਧਾਰ ਚੀਤ ਰਹਾਉ ਛੋੜ ਮਾਨ ਤਜ ਗੁਮਾਨ ਮਿਲ ਸਾਧੂਆਂ ਕੈ ਸੰਗ ਹਰ ਸਿਮਰ ਏਕ ਰੰਗ ਮਿਟ ਜਾਹੇ ਦੁਖ ਮੀਤ ਪਾਰ ਬ੍ਰਹਮ ਭਏ ਦਿਆਲ ਵਿنس ਗਏ ਵਿਖੇ ਜੰਗਾਲ ਸਾਧ ਜਨਾ ਕੈ ਚਰਨ ਲਾਗ ਨਾਨਕ ਗਾਵੇ ਗੋਬਿੰਦ ਨੀਤਾ ਮਲਾਰ ਮਹੱਲਾ ਪੰਜਵਾ ਕਨ ਗਰਜਤ ਗੋਬਿੰਦ ਰੂਪ ਗੁਣ ਗਾਵਤ ਸੁਖ ਚੈਨ ਰਹਾਉ ਹਰ ਚਰਨ ਸਰਮ ਤਰਨ ਸਾਗਰ ਤਨ ਅਨਹਤਾ ਰਸ ਬੈਨ ਪਾਠਕ ਪਿਆਸ ਚਿੱਤ ਸਰੋਵਰ ਆਤਮ ਜਲ ਲੈਨ ਹਰ ਦਰਸ ਪ੍ਰੇਮ ਜਨ ਨਾਨਕ ਕਰ ਕਿਰਪਾ ਪ੍ਰਵ ਦੇਨ ਮਲਾਰ ਮਹੱਲਾ ਪੰਜਵਾਂ ਏ ਗੋਬਿੰਦ ਏ ਗੋਪਾਲ ਏ ਦਿਆਲ ਲਾਲ ਰਹਾਉ ਪ੍ਰਾਨਨਾਥ ਅਨਾਥ ਸਖੀ ਦੀਨ ਦਰਦ ਨਿਵਾਰ ਏ ਸਮਰਾਤ ਅਗਮ ਪੂਰਨ ਮੋਹਿ ਮਯਾ ਤਾਰ ਅੰਧਕੂਪ ਮਹਾ ਭਯਾਨ ਨਾਨਕ ਪਾਰਿ ਉਤਾਰ ਮਲਾਰ ਮੁਹੱਲਾ ਪਹਿਲਾ ਅਸ਼ਟ ਪਦੀਆਂ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਚੱਕਵੀ ਨੈਣ ਨੀਂਦ ਨਹਿ ਚਾਹੈ ਬਿਨ ਪਰ ਨੀਂਦ ਨਾ ਪਾਈ ਸੂਰ ਚਰੈ ਪ੍ਰਿਯ ਦੇਖੈ ਨੈਣੀ ਨਿਵ ਨਿਵ ਲਾਗੈ ਪਾਈ ਪਿਰ ਭਾਵੈ ਪ੍ਰੇਮ ਸਖਾਈ ਦੇਸੇ ਬੈਨ ਘੜੀ ਨਹੀਂ ਜਾਗ ਜੀਵਾ ਐਸੀ ਪਿਆਸ ਤਸਾਈ ਰਹਾਉ ਸਰਵਰ ਕਮਲ ਕਿਰਨ ਆਕਾਸੀ ਵਿਗਸੈ ਸਹਜ ਸੁਭਾਈ ਪ੍ਰੀਤਮ ਪ੍ਰੀਤ ਬਣੀ ਅਬ ਐਸੀ ਜੋਤੀ ਜੋਤ ਮਲਾਈ ਚਾਤ ਰਖ ਜਲ ਬਿਨ ਪ੍ਰਯੋ ਪ੍ਰਯੋ ਟੇਰੈ ਬਿਲਪ ਕਰੈ ਬਿਲ ਲਾਈ ਕਨਹਰ ਕੋਰ ਦਸੋ ਦਿਸ ਵਰਸੈ ਬਿਨ ਜਲ ਪਿਆਸ ਨਾ ਜਾਈ ਮੀਨ ਨਿਵਾਸ ਉਪਜੈ ਜਲ ਹੀ ਤੇ ਸੁਖ ਦੁਖ ਪਰਬ ਕੁਮਾਈ ਖਿਨ ਤਿਲ ਰਹੈ ਨਾ ਸਕੈ ਪਲ ਜਲ ਬਿਨ ਮਰਨ ਜੀਵਨ ਤਿਸ ਤਾਈ ਤਨ ਵਾਂਢੀ ਪਿਰ ਦੇਸ ਨਿਵਾਸੀ ਸੱਚੇ ਗੁਰ ਪਹਿ ਸ਼ਬਦ ਪਠਾਈ ਗੁਣ ਸੰਗ੍ਰਹਿ ਪ੍ਰਭ ਹਿਰਦੈ ਨਿਵਾਸੀ ਭਗਤ ਰੱਤੀ ਹਰ ਖਾਈ ਪ੍ਰਯੋਗ ਪ੍ਰਯੋਗ ਕਰੈ ਸਭੈ ਹੈ ਜੀਤੀ ਗੁਰ ਭਾਵੈ ਪ੍ਰਿਓ ਪਾਈ ਪ੍ਰਿਓ ਨਾਲੇ ਸਦਹੀ ਸੱਚ ਸੰਗੇ ਨਦਰੀ ਮੇਲ ਮਲਾਈ ਸਭ ਮਹਿ ਜੀਓ ਜੀਓ ਹੈ ਸੋਈ ਘਟ ਘਟ ਰਹਿ ਆ ਸਮਾਈ ਗੁਰ ਪ੍ਰਸਾਦ ਘਰ ਹੀ ਪ੍ਰਗਾਸਿਆ ਸਹਜੇ ਸਹਜ ਸਮਾਈ ਆਪਣਾ ਕਾਜ ਸਵਾਰੂ ਆਪੇ ਸੁਖ ਦਾਤੇ ਗੋਸਾਈ ਗੁਰ ਪ੍ਰਸਾਦ ਘਰ ਹੀ ਪਿਰ ਪਾਇਆ ਤਉ ਨਾਨਕ ਤਪਤਿ ਬੁਝਾਈ ਮਲਾਰ ਮੁਹੱਲਾ ਪਹਿਲਾ ਜਾਗਤ ਜਾਗ ਰਹਿ ਗੁਰ ਸੇਵਾ ਬਿਨ ਹਰ ਮੈਂ ਕੋ ਨਾਹੀ ਹਨਕ ਜਤਨ ਕਰ ਰਹਿਣ ਨਾ ਪਾਵੇ ਆਚ ਕਾਚ ਧਰ ਪਾਹੀ ਇਸ ਤਨ ਧਨ ਕਾ ਕਹੋ ਗਰਭ ਕੈਸਾ ਬਿਨ ਸਤ ਬਾਰ ਨਾ ਲਾਗੈ ਬਬਰੇ ਹਉ ਮੈਂ ਗਰਭ ਖਪੈ ਜਾਗੈ ਐਸਾ ਰਹਾਉ ਜੈ ਜਗਦੀਸ਼ ਪ੍ਰਭੂ ਰਖਵਾਰੀ ਰਾਖੈ ਪਰਖੈ ਸੋਈ ਜੀਤੀ ਹੈ ਤੇਤੀ ਤੁਝ ਹੀ ਤੇ ਤੁਮ ਸਾਰੇ ਅਵਰ ਨਾ ਕੋਈ ਜੀ ਉਪਾਏ ਜੁਗਤ ਵਸ ਕੀਨੀ ਆਪੇ ਗੁਰਮੁਖ ਅੰਜਨ ਅਮਰ ਅਨਾਥ ਸਰਬ ਸਿਰ ਮੋਰਾ ਕਾਲ ਵਿਕਾਲ ਭਰਮ ਭੈ ਖੰਜਨ ਕਾਗਦ ਕੋਟ ਇਹੋ ਜਗ ਹੈ ਬੱਪਰੂ ਰੰਗਨ ਚਿਹਨ ਚਤਰਾਈ ਨਾਨੀ ਸੀ ਬੂੰਦ ਪਵਨ ਪਤਖੋਐ ਜਨਮ ਮਰੈ ਖਿਨ ਤਾਈ ਨਦੀ ਉਪਕੰਠ ਜੈਸੇ ਘਰ ਤਰਵਰ ਸਰਪਣ ਘਰ ਕਰਮਾਹੀ ਉਲਟੀ ਨਦੀ ਕਹਾ ਘਰ ਤਰਵਰ ਸਰਪਣ ਦਸੈ ਦੂਜਾ ਮਨ ਮਾਹੀ ਗਾਰਣ ਗੁਰ ਗਿਆਨ ਧਿਆਨ ਗੁਰ ਬਚਨੀ ਵਿਖਿਆ ਗੁਰਮਤ ਜਾਰੀ ਮਨ ਤਨ ਹੀਮ ਭਏ ਸਚ ਪਾਇਆ ਹਰ ਕੀ ਭਗਤ ਨਿਰਾਰੀ ਜੇਤੀ ਹੈ ਤੇਤੀ ਤੁਧ ਜਾਚੈ ਤੂੰ ਸਰਬ ਜੀਆ ਦਿਆਲਾ ਤੇਮਰੀ ਸਰਨ ਪਰੇ ਪਤਿ ਰੱਖੂ ਸਾਚ ਮਿਲਹਿ ਗੋਪਾਲਾ ਬਾਂਦੀ ਧੰਦ ਅੰਧ ਨਹੀਂ ਸੂਜੈ ਬੱਧਕ ਕਰਮ ਕਮਾਵੇ ਸਤਗੁਰ ਮਿਲੈ ਤਾਂ ਸੂਜਸ ਬੂਜਸ ਸੱਚ ਮਨ ਗਿਆਨ ਸਮਾਵੇ ਨਿਰਗੁਣ ਦੇ ਸਾਚ ਬਿਨ ਕਾਚੀ ਮੈਂ ਪੁੱਛਉ ਗੁਰ ਆਪਣਾ ਨਾਨਕ ਸੋ ਪ੍ਰਭ ਪ੍ਰਭੂ ਦਿਖਾਵੇ ਬਿਨ ਸਾਚੇ ਜਗ ਸੁਪਨਾ ਮਲਾਰ ਮਹੱਲਾ ਪਹਿਲਾ ਚਾਤਰਕ ਮੀਨ ਜਲ ਹੀ ਤੇ ਸੁਖ ਪਾਵੇ ਸਾਰੰਗ ਸ਼ਬਦ ਸੁਹਾਈ ਰੈਨ ਬੀਹਾ ਬੋਲਿਓ ਮੇਰੀ ਮਾਈ ਰਹਾਉ ਪ੍ਰੇ ਸੋ ਪ੍ਰੀਤ ਨਉਟੈ ਕਬਹੂ ਜੋ ਤੈ ਭਾਵੇ ਸਾਈ ਨੀਂਦ ਗਈ ਹਉ ਮੈਂ ਤਨ ਥਾਕੀ ਸੱਚ ਮਤ ਰਿਦੈ ਸਮਾਈ ਰੂਖੀ ਬਿਰਖੀ ਉਡੋਂ ਭੁੱਖਾ ਪੀਵਾ ਨਾਮ ਸੁਪਾਈ ਲੋਚਨ ਤਾਰ ਲਲਤਾ ਬਿਲਲਾਤੀ ਦਰਸ਼ਨ ਪਿਆਸ ਰਜਾਈ ਪ੍ਰਿਆ ਬਿਨ ਸ਼ਿੰਗਾਰ ਕਰੀ ਤੇਤਾ ਤਨ ਤਾਪੈ ਕਾਪਰ ਅੰਗ ਨਾ ਸੁਹਾਈ ਆਪਣੇ ਪਿਆਰੇ ਬਿਨ ਇੱਕ ਖਿੰਨ ਰਹਿ ਨਾ ਸਕੋ ਬਿਨ ਮਿਲੇ ਨੀਂਦ ਨਾ ਪਾਈ ਫਿਰ ਨਜੀਕ ਨਾ ਬੂਝੈ ਬਪੜੀ ਸਤਿਗੁਰ ਦੀ ਯਾਦ ਖਾਈ ਸਹਿਜ ਮਿਲਿਆ ਤਬ ਹੀ ਸੁਖ ਪਾਇਆ ਤ੍ਰਿਸ਼ਨਾ ਸ਼ਬਦ 부ਝਾਈ ਕਹੋ ਨਾਨਕ ਤੁਜ ਤੇ ਮਨ ਮਾਨਿਆ ਕੀਮਤ ਕਹਿਨ ਨਾ ਜਾਈ ਮਲਾਰ ਮਹੱਲਾ ਪਹਿਲਾ ਅਸ਼ਟਪਦੀਆਂ ਘਰ ਦੂਜਾ ਇਕ ਓੰਕਾਰ ਸਤਿਗੁਰ ਪ੍ਰਸਾਦ ਅਖਲੀ ਉੰਡੀ ਜਲ ਭਰ ਨਾਲ ਡੂੰਗਰ ਉੱਚਾ ਗੜ ਪਾਤਾਲ ਸਾਗਰ ਸੀਤਲ ਗੁਰ ਸ਼ਬਦ ਵਿਚਾਰ ਮਾਰਗ ਮੁਕਤਾ ਹੋ ਮੈਂ ਮਾਰ ਮੈਂ ਅੰਧਲੇ ਨਾ ਵੈ ਕੀ ਜੋਤ ਨਾਮ ਅਧਾਰ ਚੱਲਾਂ ਗੁਰ ਕੈ ਪੈ ਭੇਤ ਰਹਾਉ ਸਤਿਗੁਰ ਸ਼ਬਦੀ ਪਾਦਰ ਜਾਣ ਗੁਰ ਕੈ ਤਕਿਐ ਸਾਚੈ ਤਾਨ ਨਾਮ ਸੰਭਾਲ ਸਰੂੜੀ ਬਾਣ ਤਹਿ ਭਾਵੈ ਦਰ ਲਹਿਸ ਪ੍ਰਾਨ ਹੂਡਾਂ ਬੈਸਾਂ ਏਕ ਲਿਵ ਤਾਰ ਗੁਰ ਕੈ ਸ਼ਬਦ ਨਾਮ ਆਧਾਰ ਨਾ ਜਲ ਡੂੰਗਰ ਨਾ ਉਚੀ ਧਾਰ ਨਿਜ ਕਰ ਵਾਸਾ ਤਹਿ ਮਗਨਾ ਚਾਲਣ ਹਾਰ ਜਿਤ ਘਰ ਵਸੈ ਤੂੰ ਹੈ ਬਿਦ ਜਾਣ ਹੈ ਬੀਜੋ ਮਹਿਲ ਨਾ ਜਾਪੈ ਸਤ ਗੁਰ ਬਾਜੋ ਸਮਝ ਨਾ ਹੋਵੀ ਸਭ ਜਗ ਦਬਿਆ ਛਾਪੈ ਕਰਨ ਪਲਾਵ ਕਰੈ ਬਿਲ ਲਾਤੋ ਬਿਨ ਗੁਰ ਨਾਮ ਨਾ ਜਾਪੈ ਪਲ ਪੰਕਚ ਮਹਿ ਨਾਮ ਛਡਾਈ ਜੇ ਗੁਰ ਸ਼ਬਦ ਸੰਝਾਪੈ ਇਕ ਮੂਰਖ ਅੰਦੇ ਮੁਗਦ ਗੁਆਰ ਇਕ ਸਤ ਗੁਰ ਕੈ ਭੈ ਨਾਮ ਅਧਾਰ ਸਾਚੀ ਬਾਣੀ ਮੀਠੀ ਅੰਮ੍ਰਿਤ ਧਾਰ ਜਿਨ ਪੀਤੇ ਤਿਸ ਮੁਖ ਦੁਆਰ ਨਾਮ ਪੈ ਭਾਏ ਹਿਰਦੈ ਵਸਾਈ ਗੁਰ ਕਰਣੀ ਸਚ ਬਾਣੀ ਇੰਦ ਵਰਸੈ ਧਰਤ ਸੁਹਾਵੀ ਘਟ ਘਟ ਜੋਤ ਸਮਾਣੀ ਕਾਲਰ ਬੀਜਸ ਦੁਰਮਤਿਐ ਸੀ ਨਿਗੁਰੇ ਕੀ ਨਿਸ਼ਾਨੀ ਸਤ ਗੁਰ ਬਾਜੋ ਘੋਰ ਅੰਧਾਰਾ ਡੂਬ ਮੋਏ ਬਿਨ ਪਾਣੀ ਜੋ ਕਿਛ ਕੀਨੋ ਸੋ ਪ੍ਰਭੂ ਰਜਾਏ ਜੋ ਤੁਰ ਲਿਖਿਆ ਸੋ ਮੀਟਣਾ ਨਾ ਜਾਏ ਹੁਕਮੇ ਬਾਤਾ ਕਾਰ ਕਮਾਈ ਏਕ ਸ਼ਬਦ ਰਾਚੈ ਸੱਚ ਸਮਾਈ ਚਾਹੋਂ ਦਿਸ ਹੁਕਮ ਵਰਤੈ ਪ੍ਰਭ ਤੇਰਾ ਚਾਹੋਂ ਦਿਸ ਨਾਮ ਪਤਾਲੰ ਸਭ ਮਹਿ ਸ਼ਬਦ ਵਰਤੈ ਪ੍ਰਭ ਸਾਚਾ ਕਰਮ ਮਿਲੈ ਬੈ ਆਲੰ ਜਾਮਣ ਮਰਨਾ ਦੀਸੈ ਸਿਰ ਊਭੋ ਖੁਦਿਆ ਨਿੰਦਰਾ ਕਾਲੰ ਨਾਨਕ ਨਾਮ ਮਿਲੈ ਮਨ ਭਾਵੇ ਸਾਚੀ ਨਦਰ ਰਸਾਲੰ